ਦੋਸਤਾਂ ਨਾਲ ਝਰਨੇ 'ਚ ਕਰ ਰਹੇ ਸੀ ਮਸਤੀ, ਫਿਰ ਜੋ ਹੋਇਆ ਦੇਖ ਕੇ ਉੱਡ ਗਏ ਹੋਸ਼। ਬਰਸਾਤ ਦਾ ਮੌਸਮ ਆਉਂਦੇ ਹੀ ਲੋਕ ਝੀਲਾਂ ਅਤੇ ਝਰਨਿਆਂ ਦਾ ਆਨੰਦ ਲੈਣ ਲਈ ਨਿਕਲ ਜਾਂਦੇ ਹਨ। ਹਾਲਾਂਕਿ ਇਹ ਥਾਵਾਂ ਜਿੰਨੀਆਂ ਖੂਬਸੂਰਤ ਹਨ, ਉਨੀਆਂ ਹੀ ਖਤਰਨਾਕ। ਅਜਿਹੀਆਂ ਥਾਵਾਂ ਤੇ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਹੈ। ਤੁਸੀਂ ਕਈ ਵਾਰ ਖਬਰਾਂ ਵਿੱਚ ਪੜ੍ਹਿਆ ਅਤੇ ਦੇਖਿਆ ਹੋਵੇਗਾ ਕਿ ਲੋਕ ਝੀਲਾਂ ਜਾਂ ਝਰਨੇ ਵਿੱਚ ਨਹਾਉਣ ਗਏ, ਪਾਣੀ ਵਿੱਚ ਅਚਾਨਕ ਵਾਧਾ ਹੋਣ ਕਰਕੇ ਉੱਥੇ ਫਸ ਗਏ, ਪਾਣੀ ਵਿੱਚ ਵਹਿ ਗਏ, ਕਈਆਂ ਦੀ ਜਾਨ ਚਲੀ ਗਈ। ਪਰ ਇਸੇ ਵਾਰ ਝਰਨੇ 'ਚ ਨਹਾਉਣ ਵਾਲੇ ਮੁੰਡੇ ਨਾਲ ਕੁਝ ਹੈਰਾਨਜਨਕ ਹੋ ਗਿਆ। ਮੁੰਡੇ ਨਾਲ ਹੋਈ ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਮੁੰਡੇ ਦਾ ਗਰੁੱਪ ਨੂੰ ਝਰਨੇ ਵਿੱਚ ਨਹਾਉਣ ਦਾ ਦੇਖਿਆ ਜਾ ਸਕਦਾ ਹੈ। ਕੁਝ ਸਮੇਂ ਬਾਅਦ ਇੱਕ ਮੁੰਡੇ ਨੇ ਪੇਟ ਵਿੱਚ ਅਜੀਬ ਜਿਹੀ ਹਰਕਤ ਹੁੰਦੀ ਹੈ, ਜਿਸ ਕਾਰਨ ਉਹ ਬਹੁਤ ਡਰ ਜਾਂਦਾ ਹੈ। ਜਦੋਂ ਮੁੰਡਾ ਪਾਣੀ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਦੇਖਦਾ ਹੈ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਉਸਦੇ ਪੇਟ ਵਿੱਚ ਸੱਪ ਵੜ ਗਿਆ ਹੈ। ਮੁੰਡੇ ਨੇ ਆਪਣੇ ਹੱਥਾਂ ਨਾਲ ਸੱਪ ਦਾ ਮੂੰਹ ਆਪਣੀ ਪੇਟ ਦੇ ਅੰਦਰ ਫੜਿਆ ਹੋਇਆ। ਸੱਪ ਨੂੰ ਦੋਸਤ ਦੀ ਪੇਟ 'ਚ ਫੜਿਆ ਦੇਖ ਕੇ ਮੁੰਡੇ ਦੇ ਦੋਸਤਾਂ ਨੂੰ ਸੱਪ ਦੀ ਪੂੰਛ ਫੜ ਲਈ, ਉਸ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਉਹ ਝਰਨੇ ਤੋਂ ਬਾਹਰ ਆਉਂਦੇ ਹਨ ਤੇ ਸੱਪ ਨੂੰ ਵੀ ਬਾਹਰ ਛੱਡ ਦਿੰਦੇ ਹਨ। ਜਦੋਂ ਸੱਪ ਬਾਹਰ ਆਉਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਸੱਪ ਦਾ ਆਕਾਰ ਬਹੁਤ ਵੱਡਾ ਸੀ। ਤੁਹਾਨੂੰ ਫਿਰ ਦੱਸ ਦਿੰਦੇ ਹਾਂ, ਦੋਸਤਾਂ ਨਾਲ ਝਰਨੇ 'ਚ ਕਰ ਰਹੇ ਸੀ ਮਸਤੀ, ਫਿਰ ਜੋ ਹੋਇਆ ਦੇਖ ਕੇ ਉੱਡ ਗਏ ਹੋਸ਼। ਬਰਸਾਤ ਦਾ ਮੌਸਮ ਆਉਂਦੇ ਹੀ ਲੋਕ ਝੀਲਾਂ ਅਤੇ ਝਰਨਿਆਂ ਦਾ ਆਨੰਦ ਲੈਣ ਲਈ ਨਿਕਲ ਜਾਂਦੇ ਹਨ। ਹਾਲਾਂਕਿ ਇਹ ਥਾਵਾਂ ਜਿੰਨੀਆਂ ਖੂਬਸੂਰਤ ਹਨ, ਉਨੀਆਂ ਹੀ ਖਤਰਨਾਕ। ਅਜਿਹੀਆਂ ਥਾਵਾਂ ਤੇ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਹੈ। ਤੁਸੀਂ ਕਈ ਵਾਰ ਖਬਰਾਂ ਵਿੱਚ ਪੜ੍ਹਿਆ ਅਤੇ ਦੇਖਿਆ ਹੋਵੇਗਾ ਕਿ ਲੋਕ ਝੀਲਾਂ ਜਾਂ ਝਰਨੇ ਵਿੱਚ ਨਹਾਉਣ ਗਏ, ਪਾਣੀ ਵਿੱਚ ਅਚਾਨਕ ਵਾਧਾ ਹੋਣ ਕਰਕੇ ਉੱਥੇ ਫਸ ਗਏ, ਪਾਣੀ ਵਿੱਚ ਵਹਿ ਗਏ, ਕਈਆਂ ਦੀ ਜਾਨ ਚਲੀ ਗਈ। ਪਰ ਇਸੇ ਵਾਰ ਝਰਨੇ 'ਚ ਨਹਾਉਣ ਵਾਲੇ ਮੁੰਡੇ ਨਾਲ ਕੁਝ ਹੈਰਾਨਜਨਕ ਹੋ ਗਿਆ। ਮੁੰਡੇ ਨਾਲ ਹੋਈ ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਮੁੰਡੇ ਦਾ ਗਰੁੱਪ ਨੂੰ ਝਰਨੇ ਵਿੱਚ ਨਹਾਉਣ ਦਾ ਦੇਖਿਆ ਜਾ ਸਕਦਾ ਹੈ। ਕੁਝ ਸਮੇਂ ਬਾਅਦ ਇੱਕ ਮੁੰਡੇ ਨੇ ਪੇਟ ਵਿੱਚ ਅਜੀਬ ਜਿਹੀ ਹਰਕਤ ਹੁੰਦੀ ਹੈ, ਜਿਸ ਕਾਰਨ ਉਹ ਬਹੁਤ ਡਰ ਜਾਂਦਾ ਹੈ। ਜਦੋਂ ਮੁੰਡਾ ਪਾਣੀ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਦੇਖਦਾ ਹੈ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਉਸਦੇ ਪੇਟ ਵਿੱਚ ਸੱਪ ਵੜ ਗਿਆ ਹੈ। ਮੁੰਡੇ ਨੇ ਆਪਣੇ ਹੱਥਾਂ ਨਾਲ ਸੱਪ ਦਾ ਮੂੰਹ ਆਪਣੀ ਪੇਟ ਦੇ ਅੰਦਰ ਫੜਿਆ ਹੋਇਆ। ਸੱਪ ਨੂੰ ਦੋਸਤ ਦੀ ਪੇਟ 'ਚ ਫੜਿਆ ਦੇਖ ਕੇ ਮੁੰਡੇ ਦੇ ਦੋਸਤਾਂ ਨੂੰ ਸੱਪ ਦੀ ਪੂੰਛ ਫੜ ਲਈ, ਉਸ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਉਹ ਝਰਨੇ ਤੋਂ ਬਾਹਰ ਆਉਂਦੇ ਹਨ ਤੇ ਸੱਪ ਨੂੰ ਵੀ ਬਾਹਰ ਛੱਡ ਦਿੰਦੇ ਹਨ। ਜਦੋਂ ਸੱਪ ਬਾਹਰ ਆਉਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਸੱਪ ਦਾ ਆਕਾਰ ਬਹੁਤ ਵੱਡਾ ਸੀ।